ਨੂੰ ਬੇਨਤੀ ਹੈ, ਮੇਰੇ ਵੱਲੋਂ ਦੇਖਣ ਦੀ ਲੋੜ ਨਹੀਂ, ਆਪਣਾ ਆਪਣਾ ਕੰਮ ਕਰੋ, ਆਪਣੇ ਆਪਣੇ ਸਮਾਨ ਲੈ ਕੇ
ਚੱਲ ਮੁੰਡਿਆ ਮੁੰਡਿਆ ਜੱਟ ਚੱਲ, ਜਾਣ ਦੇ ਜਾਣ ਦੇ।
ਉਹ ਪਿੱਛੇ ਰੱਖ ਲੈ, ਪਿੱਛੇ ਪੁਲਿਸ ਲੜਨਾ ਨਹੀਂ ਚਾਹੀਦੀ। ਬਹਿਸ ਦੇ ਨਾਲ ਤਕਰਾਰ ਵੱਧ ਜਾਂਦਾ ਹੈ ਤੇ ਬਰਾਏ ਮਿਹਰਬਾਨੀ, ਤੁਸੀਂ ਇੱਕ ਅੱਛੇ ਨਾਗਰਿਕ ਹੋ, ਇੱਜ਼ਤਦਾਰ ਇਨਸਾਨ ਹੋ, ਸਮਝਦਾਰ ਹੋ, ਪਰਿਵਾਰਿਕ ਮੈਂਬਰ ਹੋ, ਪੜ੍ਹੇ ਲਿਖੇ ਹੋ, ਚੰਗਾ ਕਾਰੋਬਾਰ ਤੁਸੀਂ ਕਰ ਰਹੇ ਹੋ, ਕਿਰਪਾ ਕਰਕੇ ਸਮਝਦਾਰੀ ਦਿਖਾਓ ਆਪਣਾ ਸਮਾਨ।
ਹਾਂਜੀ ਸਰ, ਕੀ ਨਾਮ ਆ ਸਰ ਤੁਹਾਡਾ ਜੀ ਤੇ ਅੱਜ ਦੀ ਡਰਾਈਵ ਬਾਰੇ ਕੀ ਜਾਣਨਾ ਚਾਹੁੰਦੇ ਹੋ?
ਅਹ ਮੈਂ D S P Jasvir Singh ਜੀ, ਮੈਂ D S P traffic Kapurthala. ਅੱਜ ਜਿਹੜਾ ਹੈਗਾ ਐਂਟੀ ਇਨਕਰੋਚਮੈਂਟ ਡਰਾਈਵ ਜਿਹੜੀ ਹੈ, ਅਹ ਬਾਜ਼ਾਰਾਂ ਦੇ ਵਿੱਚ ਜਿਹੜਾ ਹੈਗਾ ਰੇ- ਰੇਹੜੀਆਂ ਔਰ ਦੁਕਾਨਦਾਰਾਂ ਦੇ ਕਾਫੀ ਜਿਹੜਾ ਬਾਹਰ ਸਮਾਨ ਜਿਹੜਾ ਲਗਾਇਆ, ਐਂਟੀ ਇਨਕਰੋਚਮੈਂਟ ਡਰਾਈਵ ਜਿਹੜੇ ਕਾਰਪੋਰੇਸ਼ਨ ਟੀਮ ਦੇ ਨਾਲ ਅਸੀਂ ਲਾਈ ਹੈ ਤੇ ਭਗਤ ਸਿੰਘ ਚੌਂਕ ਤੋਂ ਲੈ ਕੇ ਸਬਜ਼ੀ ਮੰਡੀ ਬਾਜ਼ਾਰ ਅੰਦਰ ਆਏ ਤੱਕ ਜਿਹੜਾ ਅਸੀਂ ਅੱਜ ਕਲੀਅਰ ਕਰਵਾਇਆ ਤੇ ਦੁਕਾਨਦਾਰਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਜਿਹੜਾ ਸਮਾਨ ਆਪਣਾ ਦੁਕਾਨ ਦੇ ਵਿੱਚ ਰੱਖਣ ਤਾਂ ਜੋ ਲੰਘਣ ਵਾਲੇ ਜਿਹੜੇ ਅਹ, ਸ਼ਹਿਰ ਵਾਸੀ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਸ਼ਹਿਰ ਦੇ ਵਿੱਚ ਜਿਹੜਾ ਟ੍ਰੈਫਿਕ ਜਾਮ ਨਾ ਹੋਵੇ।
ਅਮਨ ਹੱਥ ਪਿੱਛੇ ਕਰ।
ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਅਹ, ਸਾਰੇ ਜਿਹੜੇ ਹੈਗੇ ਆ ਸ਼ਹਿਰ ਵਾਸੀ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਦੁਕਾਨਦਾਰ ਜਿਹੜੇ ਰੇਹੜੀਆਂ ਵਾਲੇ ਆ, ਦੁਕਾਨਦਾਰ ਹੈ, ਆਪਣਾ ਸਮਾਨ ਦੁਕਾਨ ਦੇ ਅੰਦਰ ਹੀ ਲਾਉਣ ਤਾਂ ਜੋ ਟ੍ਰੈਫਿਕ ਜਿਹੜੀ ਸਮੂਥ ਢੰਗ ਨਾਲ ਚੱਲ ਸਕੇ। Thank you.
Sir, ਜਿਹੜੇ ਗੈਰ ਕਾਨੂੰਨੀ ਨਾਲ ਦੁਕਾਨਾਂ ਤੋਂ ਬਾਹਰ ਕਈ ਰੇਹੜੀਆਂ ਵਾਲੇ ਦੁਕਾਨਦਾਰ ਆਪਣੀਆਂ ਰੇਹੜੀਆਂ ਲਵਾ ਰਹੇ ਆ, ਮੋਟਾ ਮੁਨਾਫਾ ਕਮਾ ਰਹੇ ਆ ਤੇ ਆਉਣ ਜਾਣ ਵਾਲੀ ਪਬਲਿਕ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਉਹ ਇਹ ਅਸੀਂ ਰੇਹੜੀ ਰੇਹੜੀ ਵਾਲਿਆਂ ਨੂੰ ਇਹੀ ਕਹਿ ਰਹੇ ਹਾਂ ਕਿ ਤੁਸੀਂ ਜਿਹੜਾ ਆਪਣਾ ਸਮਾਨ ਵੇਚਣਾ ਤਾਂ ਆਪਣੇ ਮੁਹੱਲਿਆਂ ਦੇ ਵਿੱਚ ਆ ਕੇ ਜਿਹੜਾ ਤੁਰ ਫਿਰ ਕੇ ਸਮਾਨ ਆਪਣਾ ਵੇਚਣ, ਸੜਕ ਦੇ ਉੱਤੇ ਨਾ ਰੇਹੜੀਆਂ ਲਾਈਆਂ ਜਾਣ। ਤੇ ਜਿਹੜੇ ਕੋਈ ਆਪਣੇ ਅੱਗੇ ਰੇਹੜੀ ਲਗਵਾਉਣਗੇ ਤੇ ਉਹਨਾਂ ਨੂੰ ਵੀ ਵਾਰਨਿੰਗ ਦੇ ਰਹੇ ਹਾਂ ਵੀ ਤੁਸੀਂ ਇਸ ਤਰ੍ਹਾਂ ਦਾ ਕੰਮ ਨਾ ਕਰੋ ਤੇ ਸਮਾਨ ਜਿਹੜਾ ਆਪਣੀ ਦੁਕਾਨ ਦੇ ਅੰਦਰ ਹੀ ਰੱਖੋ। ਤੇ ਜਿਹੜਾ ਅਹ, ਕੋਈ ਵੀ ਰੇਹੜੀ ਲਾਊਗਾ, ਉਹ ਕਾਰਪੋਰੇਸ਼ਨ ਟੀਮ ਜਿਹੜੀ ਹੈ ਉਹਨਾਂ ਨੂੰ ਫਾਈਨ ਵਗੈਰਾ ਕਰੂਗੀ। ਉਹ ਉਹਦੇ ਹਿਸਾਬ ਨਾਲ ਅਸੀਂ ਸਾਰਾ ਸਖਤ ਐਕਸ਼ਨ ਲਵਾਂਗੇ। ਰੋਂਗ ਪਾਰਕਿੰਗ ਕਰੂਗਾ ਤਾਂ ਅਸੀਂ ਟ੍ਰੈਫਿਕ ਚਲਾਨ ਉਹਨਾਂ ਦੇ ਕਰਨੇ ਆ।